ਸਤਿ ਸ੍ਰੀ ਅਕਾਲ ਜੀ। ਹੋਰ ਫੇ ਬਾਈ ਕਿੱਦਾਂ?
ਠੀਕ ਆ।
ਪਹਿਲਵਾਨ ਗੈਲ ਦੀ ਗੱਲ ਸਫਾਈ, ਗੈਲ ਦੀ ਗੱਲ ਬਾਹੀ ਹੈ।
ਉਹ ਹੁਣ ਤੂੰ ਆਇਆ ਹੀ ਨਹੀਂ ਸਵੇਰ ਦਾ। ਨਹੀਂ, ਅਸੀਂ ਪਹਿਲਾਂ ਸਫਾਈ ਕਰ ਲੈਣੀ ਸੀ।
ਆਏ ਹਾਏ ਹਾਏ, ਪਹਿਲਾਂ ਸਫਾਈ ਕਰ ਦੇਣੀ ਸੀ, ਫੇਰ ਬਾਹੀ ਕਰ ਦੇਣੀ ਸੀ। ਹੈ ਨਾ ਨਾ,
ਹੋਰ ਪਹਿਲਾਂ ਹੀ ਕਰੀ ਵੀ ਸੀ, ਆਹ ਦੋ ਲਾਈਨਾਂ ਰਹਿੰਦੀਆਂ ਸੀ।
ਪਹਿਲੇ ਕਰੀ ਵੇ ਦੋ ਲਾਈਨਾਂ ਰਹਿੰਦੀਆਂ ਦੀਆਂ, ਫਿਰ ਬੀਜ ਲੈਣ ਚਲੇ ਗਏ।
ਅੱਛਾ,
ਇੱਕ ਉਹਨਾਂ ਭੋਗ ਪਰ ਜਾਣਾ ਤਾਂ ਪੱਚੀ ਘੰਟੇ ਮੈਂ ਜਾ ਕੇ ਬੀਜ ਲੈ ਕੇ ਆਏ ਫਿਰ।
ਨਾ ਨਾ ਠੀਕ ਆ। ਕਿਹੜੀ ਲੈ ਛੇ ਸੌ ਸੱਤਰ ਆ?
ਹਾਂ,
ਤੇ ਇੰਨਾ ਨਾਲੇ ਕਹਿੰਦਾ ਥੋੜਾ ਬੀਜ ਪਾਉਣਾ,
ਫਿਰ ਕਿੰਨਾ ਕੁ ਪਾ ਦਵਾਂ? ਪੱਚੀ ਕੁ ਕਿਲੋ ਪਾ ਦਵਾਂ, ਬਾਕੀ ਉਹ ਕਹਿੰਦਾ ਮੋੜ ਜੀ ਮੇਰੇ ਤੈਂ ਬੀਜਣਾ
ਪੱਚੀ ਕਿਲੋ ਬਹੁਤ ਆ। ਮੈਨੂੰ ਦੇ ਦੀ, ਉਹ ਬੀਜਣਾ ਨਹੀਂ, ਮੈਂ ਲੈ ਕੇ ਆਉਣੀ ਥੈਲੀ।
ਨਾਲੇ ਕਹਿੰਦਾ ਥੈਲੀ ਲਾਉਣੀ
ਹੁਣ ਮੇਰੇ ਆਪਾਂ ਮੇਰੇ ਥੈਲੀ ਆਉਣੀ ਪੂਰੀ।
ਬਹੁਤ ਪਈ ਨਾ ਖਾਸੀ ਜਗ੍ਹਾ
ਫੇਰ ਮੋੜਿਆ
ਤੂੰ ਮੁੜਿਆ ਹੀ ਚੱਲ, ਮੈਂ ਥੈਲੀ ਚੱਕ ਲਿਆਉਂਗਾ ਉੱਤੇ।
ਨਾ, ਥੈਲੀ ਪੈ ਜੂਗੀ ਉਹ ਚ।
ਥੱਲੇ ਵਾਲਾ ਨਹੀਂ ਹੈਗਾ ਦੂਆ,
ਹਾਂ, ਉਹ ਵੀ ਆ।
ਮੇਰੇ ਪੂਰੀ ਥੈਲੀ ਪੈ ਜਾਣੀ। ਨਾ ਵਧੀਆ ਬਣ ਗਿਆ ਸਾਫ਼ ਹੋ ਕੇ।
ਫੇਰ ਕਿਹੜੇ ਸਾਫ ਹੋਣੀ ਆ?
ਹਾਂ ਫਿਰ ਉਹ ਤਾਂ ਕਿਆ ਹੋਣਾ।
ਤੇਰੇ ਕਾਕੇ ਚੱਲ
ਨਾ ਹੁਣ ਕੱਖੇ ਹੋਣਾ।
ਅੱਜ ਕਣਕ ਨੂੰ ਪਾਣੀ ਕਿੱਦਾਂ ਲਾਉਣਾ
ਕਣਕ ਮਹੀਨੇ ਦੀ
ਦੱਖਣ ਚੱਲਦਾ, ਸਵੇਰੋਂ ਦੱਖਣ ਚੱਲਦਾ ਤਾਂ ਹੁਣ ਤਾਂ ਪਸ਼ੂ ਆ ਜੀ।
ਮਹੀਨੇ ਦੀ? ਉਹ ਤਾਂ ਕਹਿੰਦੇ ਵੀ ਜਿਹੜੇ ਵਕੀਰਾ ਸਪਰੇਅ ਕਰਦੇ ਆ, ਵੀਹ ਤੋਂ ਪੱਚੀ ਦਿਨ ਦੀ ਨੂੰ ਪਾਣੀ ਲਾਓ।
ਇਹਨੇ ਕਹਾ ਵਕੀਰਾ ਕਰੀਏ,
ਦੂਈ ਕਰੀ ਆ ਗੋਦਰੇਜ ਦੀ,
ਵਕੀਰਾ ਥੋੜੀ ਕਰੀਏ।
ਵਕੀਰਾ ਹੀ ਕਰੀ ਨੇ, ਵਕੀਰਾ ਕਰੀ ਆ।
ਨਹੀਂ
ਗੋਦਰੇਜ ਦੀ ਕਰੀ ਆ।
ਉਹ ਫੇ ਹੈ ਤਾਂ ਸਾਲਟ ਤਾਂ ਹੋਈ ਆ।
ਇਹ ਫਰਕ ਆ ਹੁਣ,
ਇਹਨੇ ਤਾਂ ਸਟੰਪ ਜੀ ਕਰੀ, ਮੈਂ ਕਹਿੰਦਾ
ਲੈ ਸਾਲਟ ਤਾਂ ਸੇਮ ਆ। ਨਹੀਂ ਸਟੰਪ ਨਹੀਂ ਕਰੀ ਨੇ, ਵਕੀਰਾ ਹੀ ਕਰੀ ਆ। ਉਹ ਕਹਿੰਦੇ ਵੀ ਵੀਹ ਤੋਂ ਪੱਚੀ ਦਿਨ ਦੀ ਨੂੰ ਪਾਣੀ ਲਾਓ ਜੇ ਟੌਪ ਦਾ ਰਿਜ਼ਲਟ ਲੈਣਾ।
ਮੀਂਹ ਪੈ ਜਾਣਾ।
ਮੀਂਹ ਮੂੰਹ ਨਹੀਂ ਹੈਗਾ ਹੁਣ,
ਐ ਨਹੀਂ, ਮੈਂ ਦੇਖ ਰਿਹਾ ਦਸ ਦਿਨ
ਇਹਨੇ ਪਵਾ ਦੇਣਾ ਇੱਕ ਲੱਤ ਭਾਰ ਖੜ ਕੇ। ਹਾਂ
ਉਹ ਨਹੀਂ ਪੈਂਦਾ ਹੁਣ, ਠੰਡਾ ਮੌਸਮ ਹੋ ਗਿਆ ਹੁਣ।
ਇਹਦੇ ਕਹੇ ਤੇ ਪੈ ਜਾਣਾ, ਫੇਰ ਨਾ ਕਹੀਂ ਤੂੰ।
ਕੱਲ ਕਾਲੇ ਦਾ
ਦੇਖ ਲਾ ਕਿਹੜੇ ਦਾ
ਆਹ ਟੇਕ ਨਹੀਂ ਹੋ ਗਿਆ
ਵੀਰ ਆਇਆ ਹੁਣ ਇੱਧਰ ਵਾਹੁਣ। ਇਹਨੇ ਵੀ ਕਣਕ ਬੀਜਣੀ ਨਹੀਂ ਉੱਪਰ,
ਹੁਣ। ਉਹ ਤਾਂ ਬੀਜੀ ਵੀ ਆ।
ਉੱਪਰ ਬੂਟਿਆਂ 'ਚ ਬੀਜਤੀ।
ਹਾਂ, ਗੰਨਾ ਵੱਢਣਾ।
ਹੈਲੋ,
ਫੇਰ ਗੰਨਾ ਵੱਢਣ ਆਇਆ ਹੋਊਗਾ, ਨਾਲੇ ਕੱਖ ਵੱਢਣ।
ਇਹ ਸਾਫ਼ ਕਰਦਾ
ਨਾ ਫੇਰ ਹੁਣ ਕਲੋਰੋ ਲਾਉਂਗਾ ਕਿ ਨਹੀਂ?
ਨਾ ਦਵਾਈ ਲਾਈ ਜਾਣੀ ਸਾਲੇ।
ਦੂਈ ਵੀ ਨਹੀਂ ਲਾਉਣੀ? ਦੂਈ ਤਾਂ ਲਾ ਦੇ।
ਮਾੜੀ ਮੋਟੀ ਜਾਨਵਰ ਖਾ ਲੂੰਗੇ ਜੇ ਲਾ ਕੇ ਤਾਂ ਜਾਨਵਰਾਂ ਨੇ ਖਾਣੀ ਨਹੀਂ ਫਿਰ ਬੀਜ।
ਹੁਣ ਅਸੀਂ ਦਵਾਈਆਂ ਛੱਡਤੀਆਂ ਆਰਗੈਨਿਕ, ਲਸਣ ਚ ਪਾਤਾ ਇਹਨੇ ਡਾਇਆ ਜ਼ਿਆਦਾ।
ਮੇਰੀ
ਆਹੋ ਕਹਿੰਦਾ ਪੰਦਰਾਂ ਕਿਲੋ ਲਾਇਆ ਪਾਤਾ ਮੈਨੂੰ, ਕਹਿੰਦਾ ਕਹਿੰਦਾ ਕੱਖ ਨਹੀਂ ਹੋਊਗਾ ਹੁਣ, ਕਹਿੰਦਾ ਹਰਿਆਈ ਜੰਮ ਜੂਗੀ ਪਨੀਰੀ ਮੰਗੂ।
ਬਸ
ਕੱਖ ਦਾ ਕੱਖ ਵਾਲਾ ਲਸਣ ਵੀ ਨਹੀਂ ਹੋਇਆ।
ਉਹੀ ਗੱਲ ਆ, ਹੁਣ ਗ- ਦਵਾਈ ਕੋਈ ਨੀ ਲਾਉਣੀ,
ਕੱਖ ਤੇ
ਦਵਾਈ ਲਾਉਣੀ ਨਹੀਂ। ਪੰਜ ਕਿਲੋ, ਮੇਰੀ ਗੱਲ ਸੁਣਨਾ, ਪੰਜ ਸੱਤ ਕਿਲੋ ਬੀਜੇ ਬੱਧਾ ਪਾ ਲੈਣਾ ਜਾਨਵਰਾਂ ਵਾਸਤੇ।
ਬਾਅਦ ਚ ਪਾ ਦੂੰਗੇ ਸਾਲੇ ਜੰਮੇ ਤੇ,
ਹਾਂ
ਜੰਮੇ ਤੇ ਲਾ ਦੇਣੀ ਜਿਹੜੀ ਲਾਉਣੀ,
ਪਰ ਜੰਮੇ ਤੇ ਲਾਉਣੀ ਆ ਹੈ,
ਉੱਪਰ ਤੇ ਉਹ ਛਿੜਕ ਦੂੰਗੇ ਸਾਲੇ।
ਪਹਿਲਾਂ ਨਹੀਂ ਪਾ ਦਵਾਈ ਲਾਉਣੀ ਹੁਣ।
ਲਾਉਣੀ ਨਹੀਂ ਕੋਈ ਵੀ ਦਵਾਈ ਤਾਂ
ਨਾ ਨਾ ਠੀਕ ਆ,
ਐਵੇਂ ਵਿਹਲਾ ਕੋਈ ਕੰਮ ਨਹੀਂ ਕਰਦੇ ਸਾਲੀ, ਅਸਰ ਤਾਂ ਕਰਦੀਆਂ ਨਹੀਂ ਹੈਗੀਆਂ ਮੈਨੂੰ ਐਂ ਦੱਸ।
ਹੁਣ ਤਾਂ ਦਵਾਈ ਇਹੋ ਜਿਹੀ ਆ ਕਿ ਬੰਦਾ ਪੀ ਹਾਂ ਲਸਣ ਪਤਾ ਡਾਏ ਨਹੀਂ ਅਸਰ ਕਰਦਾ, ਡਾਇਆ ਪਿਓਰ ਮਿਲ ਗਿਆ ਨਾ।
ਲਸਣ ਪਰ ਤਾਂ ਕਿ ਰਹੀ ਆ ਸਰ। ਹਾਂ, ਉਹ ਅਸਲ 'ਚ ਵਿੱਚ ਦੇਸੀ ਰੇ ਵੀ ਪਾਤਾ, ਤਾਕਤ ਜ਼ਿਆਦਾ ਹੋ ਗਈ।
ਗਿਆ ਆਇਆ।
ਮੈਨੂੰ ਕਹਿੰਦਾ ਦੇਸੀ ਰੇ ਕਰਕੇ ਨਹੀਂ ਜੰਮਿਆ। ਮੈਂ ਦੇਸੀ ਰੇ ਦਾ ਕੋਈ ਚੱਕਰ ਨਹੀਂ, ਉਹ ਤਾਂ ਪਚਿਆ ਪਿਆ ਤਾਂ। ਇਹ ਤੇਰੇ ਡਾਏ ਨਹੀਂ, ਥੋੜੀ ਜਿਹੀ ਜਰਮੀਨੇਸ਼ਨ ਜ਼ਿਆਦਾ ਚੱਕਤੀ।
ਦੂਆ ਕਿਹੜਾ ਚੱਲਿਆ ਤਾ ਜਿਹੜਾ ਦੂਆ ਲਾਇਆ
ਯਾਰ ਪਰਾਲੀ ਪਰਾਲੀ ਪਾਉਣੀ ਚਾਹੀਦੀ,
ਉਹ ਵੀ ਨਹੀਂ ਚੱਲਿਆ, ਉਹ ਜੰਮਿਆ ਨਹੀਂ।
ਨਾ, ਜਿਹੜਾ ਤੇਤੇ ਲੈ ਕੇ ਲਾਇਆ। ਮੈਂ ਪਾਣੀ ਲਾਇਆ ਕੱਲ, ਫਿਰ ਮੈਂ ਕਿਹਾ ਹੁਣ ਚੱਲੂਗਾ।
ਪਰਾਲੀ ਜੇ ਪਾਉਣੀ ਚਾਹੀਦੀ ਹੈ, ਚਾਹੇ ਕੁਛ ਨਹੀਂ ਹੋਣਾ।
ਕਿਹਾ ਤਾਂ ਇਹਨੂੰ ਮੈਂ, ਕਹਿੰਦਾ ਚੂਹੇ ਆ ਜਾਣੇ।
ਪਰਾਲੀ ਭੈਣ ਚੂਹੇ ਚੂਹੇ
ਪਰਾਲੀ ਦਾ ਬਹੁਤ ਫਰਕ ਚੱਕ ਦੇਵੇ, ਕਿਹੜੇ ਦੱਸਿਆ ਵਾ ਜਾਂ ਜੰਮ ਕੇ ਚੱਕ ਦੇ।
ਹਾਂ, ਜਾਂ ਚੱਕ ਦੇ ਜਾਂ ਜੰਮ ਗਈ। ਪਰ ਮੈਂ ਦੇਖਣਾ ਹਲੇ, ਮੈਂ ਚੱਕਣਾ ਨਹੀਂ ਹੈਗਾ। ਉਹ ਕਹਿੰਦਾ ਕੱਖ ਨਹੀਂ ਹੋਊਗਾ ਹਜੇ ਦੋ ਮਹੀਨੇ ਚੱਕਣੀ ਹੋਣੀ।
ਚੂਹਾ ਦੇਖ ਲਈ ਕਿਤੇ।
ਚੂਹਾ ਤਾਂ ਬੈੱਡਾਂ ਪਰ ਪਤਾ ਲੱਗ ਜਾਣਾ ਜੇ ਹੋਇਆ।
ਕਿਆ ਪਤਾ ਲੱਗਣਾ ਤੇ ਤੇਰਾ ਗੰਨਾ ਕੋਲ
ਨਾ ਊਂ ਚੱਕ ਚੁੱਕ ਕੇ ਦੇਖ ਲਈ ਮਾੜਾ ਕਿਤੇ ਕਿਤੇ।
ਹਾਂ ਹਾਂ, ਇਹ ਤਾਂ ਪਤਾ ਲੱਗ ਜਾਂਦਾ ਚੂਹੇ ਦਾ ਯਾਰ।
ਖੱਡ ਫੜ ਦਿੰਦਾ ਸਾਲਾ ਜਰੇ
ਖੱਡ ਤਾਂ ਦਿਖੇ ਜਾਣੀ
ਕਣਕਾਂ ਬਹੁਤ ਪੱਟੀਆਂ ਐਤਕੀ ਚੂਹੇ ਨੇ।
ਸਾਰੇ ਪਾਸੇ ਹੀ ਆ। ਨਾਲੇ ਦੇਖ ਲੈ, ਪਹਿਲਾਂ ਕਹਿੰਦੇ ਮਰ ਗਿਆ ਮਰ ਗਿਆ, ਪਾਣੀ ਭਰ ਕੇ ਆ ਲਿਆ, ਚੂਹਾ ਫੇਰ ਨਹੀਂ ਮਰਿਆ। ਊਂ ਕਹਿੰਦੇ ਪਹਾੜਾਂ ਤੇ ਸੱਪ ਆ ਗਏ ਦੂਏ
ਹੂੰ ਕਿਹੜੇ
ਕਿਹੜੇ
ਸਨੇਕ। ਰੌਲਾ ਨਹੀਂ ਤਾਂ ਪੈਂਦਾ ਵੀ ਇੰਨੇ ਸੱਪ ਫੜ ਕੇ ਆ ਗਏ।
ਸਾਨੂੰ ਤਾਂ ਸਾਲਾ ਦਿਖਿਆ ਨੀ ਤੂੰ।
ਤੈਨੂੰ ਤਾਂ ਰੋਜ਼ ਹੀ ਦਿਖ ਜਾਂਦਾ।
ਹਾਂ, ਉੱਤੇ ਕੰਜ ਤਾਰੀ ਵੀ ਦਿਖਾ ਲਿਆ ਉਹਨਾਂ।
ਇਹਨੂੰ ਇਹਨੂੰ ਸੱਪ ਰੋਜ਼ ਮਿਲਦਾ ਹੋਣਾ ਬਿੰਨ ਆ ਕੇ, ਜਾਂ ਕਹਿ ਦੇਵੇ ਨਹੀਂ ਮਿਲਦਾ। ਇਹ ਮਿਲਿਆ ਆਉਂਗਾ ਇਹਨੇ ਇੱਥੇ ਕਿਤੇ ਨਾ ਕਿਤੇ ਦੇਖ ਹੀ ਲੈਣਾ।
ਨਹੀਂ, ਅੱਜ ਨਹੀਂ ਮਿਲਿਆ।
ਤੂੰ ਹੁਣ ਕੱਢ ਤਾਂ ਰਹੀ ਆ ਕਰ ਲੈਂਦੇ ਸਾਨੂੰ ਸਾਫ
ਲੈ,
ਹਾਂ, ਕਿਤੇ ਇੱਥੇ ਬੈਠਾ ਹੋਵੇ ਸਾਲਾ।
ਕਿਤੇ ਸਾਲਾ ਸਾਨੂੰ
ਉਦੋਂ ਤਾਂ ਤਾਂ ਹੀ ਨਹੀਂ ਤਾਂ ਸਾਫ਼ ਕਰਦਾ, ਕਹਿੰਦਾ ਸੱਪ ਨਿਕਲਿਆ ਆਉਂਗਾ, ਦੇਖ ਲੈ।
ਕਿਤੇ ਛੱਡ ਕੇ ਜਾਣਾ ਪਵੇ ਸਾਨੂੰ।
ਮੈਂ ਸੱਪ ਦੇ ਮਗਰ ਮਗਰ ਭੱਜ ਲਈ, ਕਿੱਧਰ ਨੂੰ ਜਾਂਦਾ ਹੈਗਾ। ਚੱਲ ਹੁਣ ਤਾਂ ਹਥਿਆਰ ਚੱਕੀ ਫਿਰਦਾ ਤੂੰ।
ਜੜਾਂ ਬਹੁਤ ਵੱਢ ਹੁੰਦੀਆਂ ਪਾਉਂਦੀਆਂ ਢਾੜ ਦਾ ਰੂਟਾਵੀਟਰ ਨਾਲ ਵੱਜਦੀਆਂ ਸਾਲੀਆਂ।
ਉਹ ਤਾਂ ਵੱਡੇ ਹੋਣੀਆਂ ਯਾਰ, ਉਹ ਤਾਂ ਵੱਡੇ ਹੋਣੀਆਂ, ਜਿੰਨਾ ਮਰਜ਼ੀ ਘੱਟ ਲਾ ਲਾ।
ਘੱਟ ਲਾ ਲਾ ਸਾਲੇ ਨੂੰ।
ਫੇਰ ਕਿਆ ਅਗਲੇ ਸਾਲ ਹੀ, ਫੇਰ ਕਿਆ ਅਗਲੇ ਅਗਲੇ ਸਾਲ ਪਾਉਣਾ ਨਹੀਂ ਹੈਗਾ।
ਚਾਹੇ ਉੱਪਰੇ ਫੇਰ ਲਾ, ਪੱਤੀ ਤਾਂ ਵੱਜਣੀ ਓ ਆ, ਸਮਾਂ ਕਿ ਡੂੰਘੇ ਨਾਲ ਘੱਟ ਵੱਜੂ ਹਲੇ। ਉਹੀ ਗੱਲ ਆ।
ਹੁਣ ਤਾਂ ਇਹ ਹਰੇਕ ਸਾਲ ਛੇ ਮਹੀਨੇ ਬਾਅਦ ਬਹਿਣਾ
ਮੈਂ ਤਾਂ ਕਹਿੰਦਾ ਸਾਲਾ ਸਾਲ ਬਾਅਦ ਬਾਅਦ ਵੇ ਤਾਂ ਦੂਏ ਸਾਲ ਨਹੀਂ, ਦੂਏ ਸਾਲ ਮੋਟੀ ਜ਼ਿਆਦਾ।
ਯਾਰ। ਮੈਂ ਕਹਿੰਦਾ ਬਾਏ ਨਾ, ਉਹ ਤੀਏ ਸਾਲ ਦੇ ਬੂਟੇ ਖੜੇ ਸਾਹਮਣੇ ਔਰ ਲਪਰੀ ਦੇ ਤਿੰਨ ਸਾਲੇ ਹੋ ਗਏ ਬਾਇਆ ਹੀ ਨਹੀਂ, ਗੰਨਾ ਹੀ ਖੜਾ ਵਿੱਚ।
ਕਿਹੜੇ
ਐਤਕੀ ਮਾੜਾ ਹੋਇਆ ਵਾ, ਕਹਿੰਦਾ ਬੂਟੇ ਤਾਂ ਹੋ ਜਾਣੇ।
ਆਪਾਂ ਨੇ ਬਾਜਰਾ ਬੂਜਰਾ ਤਾਂ ਬੀਜਣਾ ਹੁੰਦਾ।
ਉਹ ਇੰਨੇ ਕਿੰਨੇ ਕੁ ਚ ਬੀਜੀ ਜਾਣਾ, ਆ ਵੀ ਹੋ ਜਾਣੇ ਤੇਰੇ, ਉਹ ਥੱਲੇ ਵਾਲੇ ਵੀ ਹੋ ਜਾਣੇ ਆ, ਗਾਹਾਂ ਨੂੰ ਉੱਪਰ ਵਾਲੇ ਵੀ ਹੋ ਜਾਣੇ। ਕਿੰਨੇ ਕੁ ਚ ਬਾਜਰਾ ਬੀਜੀ ਜਾਊ ਬੰਦਾ?
ਸਾਰਿਆਂ 'ਚ ਬੀਜ ਵੇਚਣ ਲੱਗ ਜਾਣਾ, ਹਲਦੀ ਲਾ ਦੇਣੀ।
ਲੈ ਆਹੋ, ਹਲਦੀ ਦਾ ਪੰਗਾ ਲੈ ਲੂੰਗੇ ਗਾਹਾਂ ਨੂੰ, ਬੀਜ ਹੋ ਜਾਣਾ ਘਰ ਦਾ।
ਮੈਂ ਕਹਿੰਦਾ ਇਹ 'ਚ ਲਾ ਦੇਣੀ ਸਿਆੜਾਂ ਜੀਆਂ 'ਚ ਥਲੇ ਲਾਗ ਲਾਗ ਆ, ਉਹੀ ਕਹਿਣਾ
ਲਾਈ ਵੀ ਆ ਬਹੁਤ ਨੇ ਬੂਟਿਆਂ ਦੀਆਂ ਜੜਾਂ 'ਚ,
ਚਿੱਟਾ ਦੇ ਕੇ ਕਣੀ ਵਾਲੇ ਦੀ ਗੰਨੇ ਵਾਲੇ ਸਿਆੜ ਕਰਦੀ ਮਾੜੇ ਮਾੜੇ ਬਸ।
ਨਾ, ਇਹਦੇ ਛਿੱਟਾ ਥੋੜੀ ਆ, ਪੱਟ ਕੇ ਲੱਗੂਗੀ ਜੇ ਲੱਗੂਗੀ।
ਇਹਦੇ ਵਿੱਚ ਕਹਿੰਦੇ ਇਹਦਾ ਜੜਾਂ 'ਚ।
ਜੜਾਂ 'ਚ ਕਹਿਣਾ, ਇਹ 'ਚ ਥੋੜੀ।
ਤੇ ਉਹਦੇ ਜੇ ਦੋ ਸਾਲ ਖੜੀ ਰਹੇ ਜਦ ਤੱਕ ਬੂਟੇ ਪੱਟਣੇ ਆ।
ਹਾਂ, ਇਹ 'ਚ ਨਾ ਨਾ ਤੈਨੂੰ ਬੂਟਾ ਸਾਫ਼ ਕਰਨ ਦੀ ਲੋੜ, ਕੱਖ ਵੀ ਘੱਟ ਹੋਊਗਾ।
ਉਹ ਤਾਂ ਹੈ
ਫਰਕ ਤਾਂ ਹੋਊਗਾ ਜੇ ਚੀਜ਼ ਨਿਕਲੀ ਵੀ ਆ।
ਨਾ, ਫਰਕ ਤਾਂ ਰਹਿੰਦਾ,
ਜਿਵੇਂ ਹੁਣ ਆਹ ਗੰਨੇ ਦਾ ਬੂਝਾ ਖੜਾ, ਜੇ ਇਹਨੂੰ ਨਾ ਪੱਟੀਏ ਇੱਥੇ ਕੱਖ ਤਾਂ ਨਹੀਂ ਹੋਣਾ।
ਫਰਕ ਰਹਿੰਦਾ ਜਿੱਥੇ ਚੀਜ਼ ਆ।
ਜਵੀ ਨੂੰ ਲਾ ਦਿੰਦਾ ਉਹਨੂੰ ਪਾਣੀ,
ਚਾਲਾ ਦੇ ਹੁਣ ਮਾਰ ਲੱਗ ਜਾਣਾ ਜਾਂ ਪਾਣੀ ਲੱਗ ਜਾਣਾ।
ਜਵੀ ਨੂੰ ਲਾ ਦਿੰਦਾ।
ਲਾ ਬਣਾ ਦੇ ਬਈ Indo Farm ਪਚਵੰਜਾ ਹਾਰਸ ਪਾਵਰ, ਐਡਾ ਟਰੈਕਟਰ ਆ
ਤੂੰ ਕਿਉਂ ਬਦਨਾਮ ਕਰਨ ਲੱਗਿਆ ਸਾਨੂੰ?
ਹੈ। ਰੂਟਾਵੇਟਰ ਸੱਤ ਸਾਢੇ ਛੇ ਫੁੱਟਾ, ਸੱਤ ਫੁੱਟਾ, ਇਹ ਦਸ ਫੁੱਟਾ ਚਾਹੀਦਾ। ਦੇਖੀ ਹੁਣ ਗੇੜੇ ਦਿੰਦਾ ਕਾ। ਲੈ ਕਰਤਾ ਸਾਫ ਹੈ।
ਰੋਟਾਵੇਟਰ ਹੈ ਵਧੀਆ, ਦਸਮੇਸ਼ ਵਾਲਿਆਂ ਦਾ ਹੈ ਵਧੀਆ।
ਮੈਂ ਚੱਲਦਾ ਤਾਂ ਵਧੀਆ।
ਹਾਂ, ਆਵਾਜ਼ ਬੂਝ ਨਹੀਂ ਹੈਗੀ।
ਇੱਧਰ ਹੀ ਤਵੀ ਚਾਹੀਦੀ ਆ,
ਲੈ ਆਉਂਗਾ ਤभी ਤਾਂ ਪਈ ਆ, ਤभी ਤਾਂ ਮੇਰੇ ਕੋਲ ਘਰ।
ਤੇ ਲਾ ਇੱਧਰ ਇੱਧਰ ਨੂੰ ਸਾਈਡ ਪਰ ਤਾਂ ਹੀ ਲਾਈਨ ਪਾਉਂਦਾ।
ਹੂੰ। ਉਹ ਤਾਂ ਜਿਹੜੇ ਨਵੇਂ ਜਿੰਦੇ ਆ ਗਏ ਉਹਨਾਂ ਐ ਪੱਕੇ ਜਿਹੇ ਆ ਗਏ ਸਾਈਡਾਂ ਤੋਂ।
ਜਿਹੜੇ ਤੋਣੇ ਵਾਲੀ ਆ ਗਈ
ਹਾਂ, ਐ ਨਾਲ
ਸਾਈਡ ਪਰ ਤੇ ਤੋਂਦੀ ਆ।
ਹਾਂ ਨਿਕਲ ਲਿਆ ਮਾਛੀ ਵਾਲੇ ਤੋਂ।
ਤੂੰ ਲਿਆ ਇਹਦਾ?
ਹਾਂ,
ਨਾ ਤਾਂ ਹੀ ਲਾਇਆ ਵਾ। ਮੈਂ ਕਹਿੰਦੇ ਉਹ ਲਾ ਕੇ ਗਏ ਆ ਕੇ।
ਨਾ ਨਾ, ਮੈਂ ਨਹੀਂ ਲਾਤਾ ਫਿਰ ਮੈਂ ਕਰ ਲਊਗਾ। ਦੇ ਤਾਂ ਕਿੱਡਾ ਧੋਲਾ ਸਾਲੇ ਦਾ ਹੋਰ ਦਾ
ਟਰੈਕਟਰ ਵੀ ਫਿਰ ਦੇ ਕਿੱਡਾ ਪਚਵੰਜਾ ਐਚ ਪੀ ਆ ਉਹ। ਉਹਨੂੰ ਕਿਆ ਕਹਿੰਦਾ ਇਹ ਰੂਟਾਵੇਟਰ
ਬਣਾ ਦੇਣਾ ਫਿਰ।
ਬਣਦੀ ਮਲਾਈ।
ਰਾਜ ਵੀ ਦੇਖ ਲੈ ਕਿੱਕਣਾ ਬਣਦਾ
ਰਾਟ ਕਿਹੜਾ?
ਇਹ ਦੂਏ ਵੀ ਚੱਲਦਾ।
ਅਸਲ 'ਚ ਦੋ ਦੂਏ 'ਚ ਵੀ ਚੱਲਦਾ, ਟੂ ਸਪੀਡ ਆ ਇਹ।
ਹਾਂ
ਜੇ ਥ੍ਰੀ ਸਪੀਡ ਹੁੰਦਾ ਫਿਰ ਦੇਖਦਾ,
ਹਾਂ,
ਤਾਂ ਹੀ ਥੋੜਾ ਜਿਹਾ ਲੋਡ ਮੰਨਦਾ।
ਫਰੀ ਲਿਆਉਣਾ ਹੋਰ ਦੋ ਤਿੰਨ ਕੁ ਲੱਖ ਰੁਪਈਆ ਪੈਣਾ, ਪਰ ਜਿਹੜੇ ਟਰੈਕਟਰ ਆ ਉਹਦਾ ਫਰਕ ਹੈ ਉਹਦਾ ਤਾਂ ਇਹਦਾ।
ਇਹ ਪੁਰਾਣੇ ਟਰੈਕਟਰ ਕੋਈ ਵੀ ਯਾਰ ਵਧੀਆ, ਨਵੀਂ ਉਹ ਚੀਜ਼ ਨਹੀਂ ਹੈਗੀ।
ਹੂੰ
ਹੁਣ ਜਿਹੜਾ ਮਰਜ਼ੀ ਕੰਪਨੀ ਦਾ ਲੈ ਲਾ,
ਹੂੰ
ਉਹ ਵਧੀਆ ਇਹ। ਸਰੋਂ ਨੂੰ ਨਾਲੇ ਪਾਣੀ ਲਾਈ,
ਪਾਣੀ ਨਹੀਂ ਲਾਉਣਾ ਉਹਨੂੰ, ਜਵੀ ਨੂੰ ਲਾ ਦੇਣਾ ਇਹਨੂੰ ਯਾਰ, ਤੇ ਬਾਟਾ ਲਾ ਲੂੰਗਾ।
ਜਵੀ ਨੂੰ ਤਾਂ ਲਾ ਦੇ, ਸਰੋਂ ਦਾ ਛਾਲਾ ਮਾਰਦੀ ਜਾਂਦੀ ਆ।
ਹੁਣ ਮਾਰੀ ਆ ਸਲਫਰ ਤੇ, ਸਲਫਰ ਦੀ ਸਪਰੇਅ ਤੇ।
ਉਹ ਸਲਫਰ ਤੈਨੂੰ ਕਿਹਾ, ਸਲਫਰ ਤਾਂ ਵਧੀਆ ਇਹਦੇ ਵਾਸਤੇ, ਕਣਕ ਵਾਸਤੇ ਵੀ ਸਲਫਰ ਵਧੀਆ, ਹਰੇਕ ਫਸਲ ਨੂੰ ਸਲਫਰ ਵਧੀਆ।
ਹੁਣ ਮੈਂ ਹੋਰ ਲਿਆ ਕੇ ਕਰਨੀ ਸਲਫਰ ਵਿੱਚ ਹੋਰ ਕਿਆ ਪਾਵਾਂ? ਸਲਫਰ ਕਰ ਲਈ, ਉਹ ਹੋਰ ਕੋਈ ਪਾ ਲਵਾਂ?
ਕਣਕ 'ਚ ਸਲਫਰ ਬਥੇਰੀ ਵਾ, ਠੀਕ ਆ।
ਨਹੀਂ, ਸਪਰੇਅ ਕਰਨੀ ਬਾਈ ਕੋਲ ਸਲਫਰ ਦੀ,
ਉਹ ਪਾਣੀ ਤੇ ਪਹਿਲਾਂ ਪਾ ਦੀ, ਸਪਰੇਅ ਦੀ ਲੋੜ ਹੀ ਨਹੀਂ।
ਇੱਕ ਨੇ ਛੱਡ ਦਵਾਂ ਹੈਂ।
ਹਾਂ, ਯੂਰੀਏ 'ਚ ਕਰਦੇ ਗੜਾਈ ਦਾ ਤਾਂ ਕੋਈ ਨੁਕਸਾਨ ਨਹੀਂ, ਪਰ ਯੂਰੀਏ ਤੇ ਪਹਿਲਾਂ ਜਦੋਂ ਪਾਣੀ ਲਾਉਣਾ, ਯੂਰੀਏ ਤੇ ਪਹਿਲਾਂ ਸਲਫਰ ਪਾ ਦੀ।
ਮੈਂ ਕਹਿੰਦਾ ਗੜਾਈ ਕਰ ਦਿੰਦਾ ਇੱਕ ਵਾਰ, ਕੱਲ ਨੂੰ ਗੜਾਈ ਕਰਾਂ। ਹਾਂ,
ਯੂਰੀਆ ਸੌਰੀ ਪਾਣੀ ਤੇ ਪਹਿਲਾਂ ਯੂਰੀਆ ਸਲਫਰ ਦੋਹੇ ਚੀਜ਼ਾਂ ਰਲਾ ਕੇ ਦੋ ਕੁ ਦਿਨ ਪਹਿਲਾਂ ਸਿੱਟ ਦੀ
ਅੱਛਾ,
ਬਸ, ਦੂਏ ਦਿਨ ਪਾਣੀ ਲਾ ਦੀ ਆਪਣਾ, ਦੇਖੀ ਰਿਜ਼ਲਟ ਫਿਰ। ਸਲਫਰ ਤਾਂ ਜ਼ਰੂਰੀ ਯਾਰ, ਹਰੇਕ ਫਸਲ ਨੂੰ ਜ਼ਰੂਰੀ ਆ ਤਕਰੀਬਨ।
ਆ ਸਲਫਰ ਨੇ ਕੰਨ ਜੇ ਚ ਕਰ ਦੇਣਾ।
ਇੱਕ ਤਾਂ ਇਹ ਫੰਗੀ ਸਾਈਡ ਆ, ਇੱਕ ਉੱਪਰ ਤੇ ਤੱਤ ਵੀ ਵਧੀਆ ਹੈ।
ਹਾਂ, ਆਹੋ, ਤਾਂ ਹੀ ਆ ਕੰਨ ਜੇ ਚੱਕੇ, ਨਹੀਂ ਤਾਂ ਸਾਲੀ ਥੱਲੇ ਹੀ ਦਬੀ ਪਈ ਤੀ ਜਮੇ।
ਇਹ ਦੋ ਤਿੰਨ ਕੰਮ ਕਰਦਾ ਇਹ। ਹੂੰ, ਫੰਗੀ ਸਾਈਡ ਵੀ ਆਉਂਦਾ ਇਹ।
ਹੂੰ
ਐਮ ਪੰਤਾਲੀ ਵੀ ਸਿੱਟਣੀ ਚਾਹੇ ਰਲਾ ਕੇ ਸਿੱਟਣੀ ਹੈ ਜੇ ਯੂਰੀਏ ਦੇ ਵਿੱਚ, ਉਹ ਵੀ ਬਹੁਤ ਵਧੀਆ ਚੀਜ਼ ਹੈ ਇਹਦੇ ਵਾਸਤੇ, ਸਰੋਂ ਵਾਸਤੇ।
ਹੂੰ ਹੂੰ ਅੱਛਾ, ਉਹ ਸਪਰੇਅ ਕਰਦੇ ਚਾਹੇ ਉਹਦੀ ਕੱਲੀ ਹੁੰਦੀ ਆ ਉਹਦੇ ਕਿ ਵਿੱਚ ਰਲਾ ਕੇ?
ਹੂੰ, ਉਹਦੀ ਜੇ ਸਪਰੇਅ ਕਰ ਲਾ, ਨਾ ਨਾ ਜਦ ਮਰਜ਼ੀ ਕਰ ਲਾ, ਸੁੰਡੀ ਵਾਲੀ ਗੱਲ ਵੀ ਰਲ ਜਾਂਦੀ ਆ।
ਨਹੀਂ, ਸਲਫਰ ਦੇ ਨਾਲ ਰਲ ਜਾਂਦੀ ਆ ਐਮ ਪੰਤਾਲੀ ਹੈ।
ਹਾਂ ਹਾਂ, ਸਲਫਰ ਗੱਲ ਵੀ ਰਲ ਜਾਣਾ ਉਹਨੇ। ਹੂੰ, ਨਾ ਵੀ ਰਲਾ ਸਲਫਰ ਕਾ, ਸਲਫਰ ਊਂ ਪਾ ਦੇ, ਤੈਨੂੰ ਕਿਹਾ ਤਾਂ ਹੈਗਾ।
ਆਹੋ, ਸਪਰੇਅ ਐ ਜਿਹੜੇ ਪੱਤੇ ਪਰ ਗਿਰ ਜਾਂਦੀ
ਉਹ ਸਪਰੇਅ ਕਰਦੇ, ਉਹ ਪੱਤੇ ਬਗਰ ਜਾਣੀ, ਉਹ ਤਾਂ ਜ਼ਰੂਰੀ ਆ ਸਰ ਉਹਨੂੰ ਸਾਫ ਦੀ ਸਪਰੇਅ।
ਕਰ ਦੇਣੀ। ਮੈਂ ਕੱਲ ਕੱਲ ਨੂੰ ਪਹਿਲਾਂ ਇਹਦੀ ਗੜਾਈ ਕੱਲ ਨੂੰ ਕਰਦਾ, ਦਿਹਾੜੀ ਲਾ ਉਹਦੇ ਪਰ ਕੱਲ
ਇੱਕ ਗਿਆ ਤਾਂ ਦੋ ਸਪਰੇਹਾਂ ਮੰਗਦੀ ਆ ਉਹ। ਹੂੰ, ਉਹਨੂੰ ਕਹ ਨੇੜੇ ਰੱਖ ਥੋੜਾ ਜਿਹਾ।
ਬਾਕੀ ਕਿਆ ਕਹੇ ਜਿਹੇ ਖਿੱਚ ਜਾਂਦਾ
ਉਹ ਹੌਲੀ ਹੌਲੀ ਸਿੱਖੂਗਾ ਡਰਾਈਵਰ, ਇਸ਼ਾਰਾ ਕਰੀਦਾ ਹੁੰਦਾ ਖਿੱਚਣ ਦਾ।
ਆ ਇਸ਼ਾਰੇ ਨਾਲ ਨਹੀਂ ਇਹਦਾ, ਫਿਰ ਕਬੱਤ ਕਰ ਫੇਰ ਆਉਂਦੀ
ਲੈ ਬੱਸ ਕਰ ਬੱਸ ਕਰ, ਇਹਨਾਂ ਨੂੰ ਲੜਨੇ ਦੇ ਛੋਟੇ ਕੰਮੇ ਨਹੀਂ ਸਾਡੇ ਟੱਬਰ ਨੂੰ ਕੋਈ।
ਮਾੜੀ ਜੀ। ਨਹੀਂ ਫੇਰ ਸਾਰੇ ਸਾਰੇ ਨਹੀਂ ਗਾਉਂਦਾ, ਇੱਕ ਵਾਰੀ ਝਿੜਕਿਆ ਆ।
ਅੱਛਾ
ਹਾਂ, ਨਹੀਂ ਤਾਂ ਫਿਰ ਨਿਆਣਾ ਤੈਨੂੰ ਪਤਾ।
ਚੱਲ ਲਾਈਨਾਂ ਵੀ ਸਾਫ਼ ਹੋ ਗਈਆਂ ਹੁਣ।
ਹਾਂ,
ਚੱਲ ਦੇ ਛੱਟਾ ਦੇ, ਕਾਹਦਾ ਦੇਣਾ ਹੁਣ?
ਗਾਏ ਦਾ ਪਹਿਲਾਂ ਪਾਣੀ ਦਾ ਪੀ ਲਵਾਂ ਯਾਰ।
ਚੱਲ ਆ ਜਾ। ਅਏ ਹੁਣ ਤੈਨੂੰ ਪਾਣੀ ਪਿਲਾਇਆ ਮੈਂ, ਅੱਧੀ ਲਾਈਨ ਹੀ ਸਾਫ਼ ਕਰੀ ਤੈਂ, ਪਾਣੀ ਨੂੰ ਫੇਰ ਆਇਆ ਹੁਣ ਆਗੀ ਦੇਖ ਲੈ ਹੈ। ਬਾ ਠੀਕ ਆ।
ਅੱਗੇ ਵੀ ਤਾਂ ਕਿਆ ਕਰਦਾ ਯਾਰ,
ਸੁਹਾਗਾ ਤਾਂ ਰਹਿਣ ਦੇ, ਬਥੇਰੀ ਗਿੱਲ ਆ,
ਕਿੰਨਾ ਪਿਆ।
ਬਹੁਤ ਗਿੱਲ ਆ।
ਹਾਂ
ਪਰ ਸੁਹਾਗੇ ਦਾ ਇੱਕ ਫਾਇਦਾ ਹੋ ਜਾਣਾ ਤਾਂ ਪਾਣੀ ਸੌਖਾ ਭਰ ਜਾਣਾ ਤਾਂ, ਨਹੀਂ ਫਿਰ ਤੈਨੂੰ ਖਾਲ ਪਾ ਲਈ, ਡੌਲ ਪਾ ਲਈ।
ਹਾਂ, ਤਾਰ ਤਾਂ ਪਾਉਣੀ ਆ ਤਾਂ।
ਹਾਂ ਉੱਥੇ ਆਪਣਾ ਕਿਆਰੇ ਬਣਾ ਲਈ ਦੋ, ਨਹੀਂ ਇੱਕ ਨਾ ਪਾਣੀ ਬਹੁਤ ਪੀ ਕੇ ਭਰਨਾ ਫਿਰ ਇਹਨੇ। ਜਾਂ ਜਦ ਨੇੜੇ ਜਾਂਦਾ ਹੈ ਨਾ ਫਿਰ ਜੜ ਆਉਂਦੀ ਆ ਕੋਈ ਕੋਈ,
ਹਾਂ
ਉਹਦੇ ਜੜ ਛਾਲਾਂ ਮਰਾਉਂਦੀ ਆ। ਚਲਾ ਜਾ ਦੇ ਛੱਟਾ। ਬੂਟਿਆਂ ਵਿੱਚ ਤਾਂ ਹੀ ਛੇ ਸੌ ਸਤੱਤਰ ਹੀ ਠੀਕ ਆ ਨਾ। ਮੈਂ ਕਿਹਾ ਬੂਟਿਆਂ ਵਿੱਚ ਤਾਂ ਛੇ ਸੌ ਸਤੱਤਰ ਹੀ ਠੀਕ ਆ,
ਹਾਂ ਹਾਂ ਹਾਂ।
ਵਧੀਆ ਹੁੰਦੀ ਆ। ਇੰਨੇ ਜੇ ਸਾਫ਼ ਬਣ ਗਏ ਦੇਖ ਲੈ ਖੇਤ ਵੀ ਬੂਟੇ ਵੀ। ਆ ਗੰਨੇ ਦੇ ਪੋਗੇ ਫੇਰ ਛੱਡ ਲਏ।
ਉਹ ਮਾ ਬੀਜ ਹੋ ਜੂਗਾ, ਕਈ ਵਾਰੀ ਮਿਲਦਾ ਨਹੀਂ, ਜਿਹੜਾ ਚੌਂਹਠ ਦੀ ਸਾਲਾ ਮਿਲਦਾ ਆਹ ਅਠਤਾਲੀ ਮਿਲਦਾ ਹੁਣ, ਦੱਸ ਮੈਨੂੰ।
ਲੈ ਅੱਛਾ ਅਠੱਤੀ ਦਾ ਬੀਜ ਰੱਖ ਲਿਆ ਹੈ।
ਰੱਖ ਲੈ ਕੇ ਵਿੱਚ ਇੱਕ ਚਾਰ ਗੰਨੇ ਵੀ ਹੋ ਗਏ ਬੀਜ ਦਾ ਸਾਲੇ
ਆਹੋ ਤਾਂ ਇੱਕ ਗੰਨੇ ਗੱਲ ਵੀ ਬੀਜ ਹੋ ਜਾਂਦਾ,
ਬੀਜ ਕਰਨਾ ਜੇ। ਹੁਣ ਅਠਤਾਲੀ ਮਿਲਦਾ, ਚੌਂਹਠ ਮਿਲਦਾ ਕਿਸੇ ਦੇ?
ਪੁਰਾਣੇ ਨਹੀਂ ਮਿਲਦੇ ਹੈਗੇ।
ਬਸ ਫਿਰ ਪੁਰਾਣੇ ਉਹੀ ਤੈਨੂੰ ਦੱਸ ਰਿਹਾ ਮੈਂ ਪੰਜਾਬੀ ਵਿੱਚ।
ਛੇ ਸੌ ਸਤੱਤਰ ਹੈ ਆ ਪੱਚੀ ਫਾਟੀ ਆ ਪਤਾ
ਉੱਥੇ ਗਿਰ ਗਈ।
ਉਹ ਤਾਂ ਹੀ ਕਣਕ ਖਿੜੀ ਵੀ ਉੱਥੇ।
ਹਾਂ
ਚੱਲ ਸੁਹਾਗੇ ਗਲਾ ਨਾਲ ਇੱਕ ਹੋਰ ਵੀ ਆ ਜਿਹੜਾ ਤੇਰਾ ਉੱਚਾ ਨੀਵਾਂ ਜਾਂ ਪੱਧਰਾ ਜਿਹਾ ਹੋ ਜੂ ਜੇ ਮਾਰਨਾ।
ਹਾਂ, ਅੱਜ ਇਹ ਨਹੀਂ ਮਾਰਨਾ, ਇਹਨੇ ਮਾਰਨਾ, ਮੈਂ ਤਾਂ ਮਾਰਨਾ ਨਹੀਂ ਹੁਣ। ਮੈਂ ਤਾਂ ਕਣਕ ਦਾ ਛਿੱਟਾ ਦੇਣਾ ਇੱਕ ਵਾਰ।
ਬਾ ਫਰਾਰ ਹੈ।
ਹਾਂ,
ਭਰ ਲੈ ਝੋਲੀ, ਦੇਖਦਾ ਗਿਆ ਹੁਣ। ਦੋ ਝੋਲੀਆਂ ਕਰ ਲਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਗਿਆਰੇ ਆ ਨਾ।
ਹੁਣ ਛੱਡ ਲੈਣੀ ਉਹੀ ਮਾੜੀ ਜਿਹੀ ਮੋਟੀ ਵਿੱਚ।
ਦੇਖ ਲਾ ਜਿੱਕਣਾ ਲੋਟ ਆ। ਚਿੱਟਾ ਦੇ ਦੇ ਭਲਵਾਨ, ਉਹ ਦੇ ਲਾ ਤੇ ਪਹਿਲਾਂ ਦੇ ਆਏ ਆ ਬਾਈਏ ਫਿਰ।
ਮੈਂ ਕਹਿੰਦਾ ਕਣਕ ਦੇ ਵੀ ਪਾ ਲੈਂਦਾ ਮੈਂ ਵੀ ਇੱਕ ਦੋ ਕਹਿ ਰਹੇ ਦੇ ਦੇਣਾ, ਦੇਖੀ ਜਾਉਂਗੇ ਕੰਪੀਟੀਸ਼ਨ ਇਹਦੇ।
ਤੇ ਕਾਹਦੇ ਤੈਨੂੰ ਦੇਣਾ ਨਹੀਂ ਆਉਂਦਾ ਚਿੱਟਾ?
ਨਾ ਦੇਣੇ ਦੀ ਗੱਲ ਨਹੀਂ, ਇਹਨੇ ਕਹਿਣਾ ਮੇਰੀ ਜੰਮੀ ਆ, ਮੇਰੀ ਜੰਮੀ ਆ।
ਇਹਦੀ ਜੰਮੀ ਵੀ ਜ਼ਿਆਦਾ ਰੂੰਗਾ ਨਾ ਲਾ ਦੀ ਕਿਤੇ, ਘੱਟ ਜੰਮੀ ਆ।
ਉਹੀ ਕਹਿਣਾ ਹੈ ਵਾਹਿਗੁਰੂ ਕਰਨੀ। ਉੱਪਰ ਸਵਾਗਾ ਜ਼ਿਆਦਾ ਮਾਰ ਦੇਣਾ,
ਆ ਜਥੇਦਾਰ ਦੀ ਕਣਕ ਦੇ ਲੈ, ਮੇਰੇ ਤੇ ਬਾਹ ਬੀਜੀ ਵੀ ਇਹਨੇ।
ਦੂਰਾ ਫੇਰ ਦੇਣਾ।
ਇਹਨੇ ਸੁਹਾਗਾ ਨਹੀਂ ਮਾਰਿਆ।
ਨਿਕਲੇ ਆਉਂਦੀ ਛੇਤੀ।
ਸੁਹਾਗੇ ਤੇ ਬਿਨਾਂ ਰੀਤੀ ਨਿਕਲ ਆਉਂਦੀ ਆ। ਮੈਂ ਸੁਹਾਗਾ ਮਾਰਤਾ ਨਾ। ਇੱਕ ਮੇਰੇ ਥੋੜੀ ਜਿਹੀ ਗਿੱਲ ਘੱਟ ਤੀ।
ਆਹ ਤਾਂ ਗਿੱਲ ਬਹੁਤ।
ਆਹ ਤਾਂ ਬਹੁਤ ਗਿੱਲ ਆ।
ਆਹ ਕਹਿ ਰਹੇ ਹਲੇ ਫਿਰ ਧੁੱਪਾਂ ਪੈਂਦੀ ਆ, ਉਹ ਤਾਂ ਜਮੇ ਗਿੱਲੇ ਪਏ ਹਲੇ।
ਉਹ ਤਾਂ ਕੋਈ ਉਧਰ ਤੇ ਪਾਣੀ ਟੁੱਟ ਗਿਆ। ਚੱਲ ਭਰ ਛੇਤੀ ਦੇ ਡਾਏ ਦਾ ਛੱਟਾ, ਮਿੰਟ ਦੋ ਲਾ।
ਰੀਲ ਬਣਾ ਲਓ ਰੀਲ। ਇਹਨੂੰ ਬੜਾ ਚਾਅ।
ਲਓ ਜੀ, ਹੁਣ ਚੱਲੇ ਅਸੀਂ ਬਜਰੀ ਲੈਣ ਹੈ।
ਹਾਂਜੀ।
ਰੇਤਾ, ਸੀਮੈਂਟ ਇਹਨਾਂ ਨੂੰ ਭਰਦੀ ਉਦਣ ਦੇ ਤਾਂ ਹੀ ਖੋਲੀ ਵੀ ਬੰਨੂਗੇ ਵਿਚਾਰਿਆਂ ਨੂੰ, ਜੇ ਸਮਾਨ ਲਿਆ ਕੇ ਪਾਉਂਗੇ ਕਿ
ਹੋਰੀ
ਖੁੱਲੇ ਛੱਡੇ ਵੀ ਕਿਹੜੇ ਸੌਖੇ ਆ, ਬੱਚੀ ਚੁੰਗ ਗਈ।
ਕੰਮ ਖਰਾਬ ਕਰਦੇ ਆ ਜੀ।
ਨਾਲੇ ਇੱਕ ਦਿਨ ਨੀ ਉਹਨੂੰ ਦੁੱਧ ਚੰਗਾਇਆ, ਦੇਖ ਲਾ।
ਉਹਨੂੰ ਮੈਂ ਪਤਾ ਵੀ ਨਹੀਂ ਚੱਲਿਆ ਇੰਨਾ ਅਗਲੇ ਕਦੇ ਵੀ ਜਗਾਈ ਨਹੀਂ।
ਦੇਖ ਲਾ, ਇੱਕ ਦਿਨ ਵੀ ਉਹਨੂੰ ਦੁੱਧ ਨਹੀਂ ਚੰਗਾਇਆ। ਚੁੰਗਣੀ ਦਾ ਦੁੱਧ ਚੰਗਾਉਂਦੇ ਤੇ ਆ ਫੇਰ ਵੀ ਖੁੱਲੀ ਪਈ ਚੁੰਗ ਗਈ।
ਹੂੰ।
ਲਓ ਲੱਗ ਗਈ ਆਪਣਾ।
ਉਹਦਾ ਦੋ ਲੱਗ ਗਿਆ।
ਆਹੋ ਬਸ ਠੀਕ ਆ ਉਹ ਹੂੰ, ਜਾਂ ਫਿਰ ਚੱਲੀਏ, ਫਿਰ ਬਜਰੀ ਲਈਏ।
ਘੁੰਮਦੀ ਘਮਾਉਂਦੀ ਆ ਗਈ। ਬਾਕੀ ਸਾਹਿਬ ਆਰਾਮ ਨਾਲ ਬੈਠੀਆਂ ਏ। ਉਹ ਆਪਣਾ ਹੁਣ ਅੰਦਰ ਬੰਦ ਕਰਤੀ।
ਉਹ ਕੱਲੀ ਉਹ ਪਤਾ ਨਹੀਂ ਕਿਹਣਾ ਦੌੜ ਲੱਗ ਗਿਆ, ਅੱਗੇ ਨਹੀਂ ਦੇਖ ਲਾ ਕਦੇ ਵੀ।
ਹੋਰ ਹੀ।
ਮਾਂ ਕੋਲ ਗਈ, ਉਹਨੇ ਦੁੱਧ ਚੰਗਾਤਾ, ਤਾਰ ਗਏ ਜਦੇ ਲੈਂਦੀ ਆ।
ਉਹ ਤਾਂ ਹੈ ਜੀ।
ਤਾਂ ਹੀ ਉਹਨੇ ਫਿਰ ਆਪਣਾ ਦੌੜ ਲਾ ਗਈ ਉਹ। ਚੱਲ ਚੰਗੀ ਗੱਲ ਆ, ਜਿਹਦਾ ਦੌੜ ਲੱਗਦਾ।
ਆਰਾਮ ਨਾਲ ਹੁਣ ਸੁੱਤੀ ਪਈ ਆ ਆਰਾਮ ਨਾਲ।
ਸੌਣਾ ਹੀ ਆ ਹੁਣ। ਚੱਲ ਲਿਆਈਏ ਸਮਾਨ ਤਸਲਾ ਲੀਲਾ।
ਚਲੋ। ਠੀਕ ਹੈ।
ਜਦ ਮਿਸਤਰੀ ਦੀ ਵਾਰੀ ਨੂੰ ਯਾਦ ਨਹੀਂ ਕਰਿਆ ਉਹ।
ਹਾਂਜੀ।
ਹਟ ਜਾ, ਹੁਣ ਇੱਥੇ ਬਣਾਉਣਾ ਜੀ ਕਹਿੰਦੇ ਚਵੱਚਾ, ਉਹ ਫਰਸੀ।
ਫਰਸੀ ਜੀ ਆਏ ਨੂੰ ਪਾਣੀ ਨੂੰ।
ਨਹੀਂ ਚਾਹੀਦੀ ਵੀ ਦੀ ਉਹ ਪੈਪ ਵਿੱਚ ਪਾਣੀ ਗਿਰਨੇ ਨੂੰ ਆਏ ਆਏ ਫਰਸੀ, ਕਿਉਂਕਿ ਇਹ ਟੂਟੀ ਦਾ ਪਾਣੀ ਫਿਰ ਸਾਰਾ ਹੁਣ ਆਏ ਨੂੰ ਜਾਂਦਾ। ਉਹ ਉੱਥੇ ਜੇ ਕਟਰੂ ਬੈਠੇ ਹੁੰਦੇ ਆ, ਉਹਨਾਂ ਦੇ ਥੱਲੇ ਨੂੰ ਜਾਂਦਾ।
ਉਹ ਉੱਥੇ ਗੱਡੀਆਂ ਥੱਲੇ ਗੰਦਾ ਹੋ ਜਾਂਦਾ।
ਤਾਂ ਕਰਕੇ ਹੁਣ ਇੱਥੇ ਛੋਟੀ ਜਿਹੀ ਫਰਸੀ ਬਣਾ ਦੇਣੀ, ਇਹਦੇ ਵਿੱਚ ਪਾਣੀ ਕਰੀ ਜਾਊਗਾ ਇੱਥੇ। ਚੱਲ ਤਾਂ ਪੰਜ ਤਸਲੇ ਇਹਦੇ ਵਾਸਤੇ ਲਿਆਂਦੇ, ਵਿੱਚ ਉਹਦੇ ਚ ਪੈ ਜਾਣਾ, ਉਹਦੇ ਬਹਾਨੇ ਕਹਿੰਦੇ ਬਣ ਲੱਗੀ ਆ ਇਹ।
ਹਾਂਜੀ। ਬਸ। ਹਾਂਜੀ।
ਰੇਤਾ ਲਿਆਇਆ ਹੀ ਨਹੀਂ ਤੂੰ।
ਰੇਤਾ ਹੁਣ ਲੈ ਕੇ ਆਉਂਗਾ।
ਇੰਨੇ ਨੂੰ ਮੈਂ ਦੇਖ ਲਾ ਉੱਥੇ ਤੇ ਉਹ ਚੱਕ ਲਿਆ ਆ। ਚੱਲ
ਮੈਂ ਕਿਹਾ ਰੇੜੀ ਆ ਗਈ ਉਹ।
ਲਾ ਵੀ ਮੈਂ ਤਾਂ ਲਾਤਾ ਸੀਮੈਂਟ, ਬਜਰੀ ਕੁੱਟਤੀ
ਹਾਂਜੀ। ਹਾਂਜੀ, ਬਸ ਥੋੜੀ ਜਿਹੀ ਰਹਿ ਗਈ।
ਆ ਵੀ ਸਾਫ਼ ਹੋ ਗਿਆ ਜੀ। ਇੱਥੇ ਪਾਉਣਾ ਇੰਨੀ ਕੁ ਜਗ੍ਹਾ 'ਚ, ਇਹਦਾ ਪਾਣੀ ਇਹਦੇ 'ਚ ਗਿਰਦਾ ਹੋ ਜੂ।
ਹਾਂਜੀ। ਉਹ ਫਿਰ ਇੱਥੇ ਦੇ ਇੱਧਰ ਨੂੰ ਜਾਈ ਜਾਂਦਾ ਏ, ਉਹਦੇ ਕਰਕੇ ਫਿਰ।
ਕੁੜ ਹੂੰ ਹੂੰ ਬਾਪੂ ਦੇ ਆਪਣੇ ਖਬਰਾਂ ਚੱਲਦੀਆਂ।
ਹਾਂਜੀ। ਬਾ ਫਿਰ ਇੱਧਰ ਨੂੰ ਪਾ ਕੇ ਉਹ ਗਾਡਰਾਂ 'ਚ ਪਾਉਣਾ।
ਕੁੱਟਦੇ ਕੁੱਟਦੇ ਛੇਤੀ ਦੇ ਕੇ ਪਾ ਦਈਏ।
ਨਾਲੇ ਮੈਂ ਕਿਹਾ ਉਹ ਗਾਡਰਾਂ 'ਚ ਪਾ ਦਈਏ।
ਹਾਂ ਹਾਂ, ਇੰਨੀ ਕੀ ਕਹਤਾ ਨਹੀਂ ਸਰਨਾ।
ਕਿਹਦੇ ਨਾਲ? ਇਹਦੇ ਨਾਲ ਸਰ ਜਾਣਾ ਸਾਰੀ।
ਹੂੰ ਨਹੀਂ ਤਾਂ ਸਰਜੂ। ਆਹ ਕੁੱਟ ਦੇ ਮੈਂ ਛੇਤੀ ਛੇਤੀ ਲੈ, ਮੈਂ ਵੀ ਲੱਗਦਾ ਫਿਰ ਨਾਲ ਤੇਰੇ ਕਢਾ ਦਈਏ। ਚੱਲ
ਥੋੜੀ ਜਿਹੀ ਉਹ ਆ, ਇੰਨੀ ਕਿੰਨੀ ਕੁ ਜਗ੍ਹਾ ਜੀ।
ਆਹੋ ਪੈਣੀ ਤਾਂ ਥੋੜੀ, ਚਾਰ ਕੁ ਤਸਲੇ ਮਸਾਂ ਪੈਣੇ ਆ ਬਸ, ਇੰਨੀ ਨਹੀਂ ਠੀਕ ਹੈ, ਨਹੀਂ ਬਰੀਕ ਕਾਹਨੂੰ ਕਰਦਾ।
ਮਾੜੀ ਜਿਹੀ ਮੋਟੀ ਓ ਰੱਖ ਬਸ। ਚਾਰ ਤਸਲੇ ਇਹਦੇ ਪੈ ਜੂਗੇ, ਬਜਰੀ ਜ਼ਿਆਦਾ ਤਾਂ ਨਹੀਂ ਹੋ ਜੂ। ਚੱਲ ਦੇਖੀ ਜਾਊ।
ਕਿੰਨੇ ਤਸਲੇ ਬਜਰੀ ਦੇ? ਅੱਠ।
ਨਾ, ਪੰਜ ਬਜਰੀ ਦੇ ਆ, ਛੇ ਰੇਤੇ ਦੇ, ਛੇ ਛੇ ਆ ਉਧਰ ਵੀ ਪੈਣੀ ਆ।
ਅੱਠ ਰੇਤੇ ਦੇ, ਛੇ ਛੇ ਰੇਤੇ ਦੇ।
ਚੱਲ ਦੇਖਦੇ ਆ ਬਾਕੀ ਪਾ ਕੇ, ਜੇ ਬਚ ਗਈ ਇੱਧਰ ਹੋਰ ਵਧਾ ਦੇਣੇ ਇੱਥੇ ਕਿ
ਉਹ ਤਾਂ ਹੈ ਹੀ। ਹਾਂਜੀ, ਰਲਾ ਲਈ ਹੈ।
ਯਾ ਨਵੇੜਤੀ ਹੁਣ, ਹਨੇਰਾ ਹੋ ਗਿਆ।
ਹਾਂਜੀ, ਸਾਢੇ ਚਾਰ ਹੋ ਗਏ।
ਸਾਢੇ ਚਾਰ ਹੋ ਗਏ, ਸਾਢੇ ਚਾਰ ਦੇ ਲਾ।
ਹਾਂਜੀ,
ਗਰਮੀਆਂ ਚ ਇਹੋ ਜਿਹੇ ਸਾਰੇ ਅੰਦਰੇ ਬੈਠੇ ਹੁੰਦੇ ਆ ਧੁੱਪਾਂ 'ਚ।
ਐਨ ਧੁੱਪਾਂ ਹੁੰਦੀ ਆ, ਐਨ ਧੁੱਪਾਂ ਪੂਰੀ ਕੜਾਕੇ ਦੀ ਇਸ ਟਾਈਮ ਵੀ।
ਹੂੰ
ਮੈਂ ਐਨ ਪੂਰੀ ਕੜਾਕੇ ਦੀ ਧੁੱਪਾਂ ਹੁੰਦੀ ਇਸ ਟਾਈਮ ਵੀ।
ਹੂੰ
ਬਸ ਗਾਡਰਾਂ 'ਚ ਪਾ ਦਈਏ ਪਹਿਲਾਂ ਇੱਧਰ, ਫਿਰ ਇੱਧਰ ਕਰਾਂਗੇ।
ਜਿੰਨਾ ਬਚ ਗਿਆ ਉਧਰ ਪਾ ਦੇਣਾ,
ਹਾਂਜੀ, ਬਚਦਾ ਤਾਂ ਨਹੀਂ, ਪੂਰਾ ਪੂਰਾ ਆ ਜਾਣਾ ਐਨ, ਬਸ ਘਟਦਾ ਨਹੀਂ ਹੈਗਾ।
ਘਟੇ ਨਾ,
ਉਹ ਥੋੜਾ ਪਾਣੀ ਬਾਹਰ ਆ ਗਿਆ, ਦੇਖ ਲਓ।
ਘਟਣਾ ਨਹੀਂ ਚਾਹੀਦਾ, ਹੋਰ ਕੁਛ ਨਹੀਂ।
ਹਾਂਜੀ, ਘਟਦਾ ਤਾਂ ਨਹੀਂ, ਘਟਦਾ ਤਾਂ ਨਹੀਂ ਖਾਸਾ।
ਹੂੰ ਹੂੰ
ਇਹ ਪੰਜ ਬਜਰੀ ਦੇ, ਛੇ ਰੇਤੇ ਦੇ, ਅੱਧੀ ਬੋਰੀ ਸੀਮੈਂਟ ਦੀ।
ਫਿਰ ਹੁਣ ਤੂੰ ਲੈਂਟਰ ਪਾ ਦੂੰਗਾ ਗਾਹਾਂ
ਨਾ ਇੰਨਾ ਵੀ ਜ਼ਿਆਦਾ ਨਹੀਂ ਜੀ, ਆਪਾਂ ਥੋੜਾ ਜਿਹਾ ਤਾਂ ਏਰੀਆ ਏ,
ਏਰੀਏ ਦੇ ਹਿਸਾਬ ਗੱਲ ਆ। ਜੇ ਘਟਣ ਲੱਗ ਗਿਆ ਦੇਖ ਲੈ, ਫਿਰ ਘਟੀ ਹੋ ਜਾਇਆ ਕਰਦਾ।
ਇਹ ਤਾਂ ਹੈ। ਫਿਰ ਮਾੜਾ ਮਾੜਾ ਜਿਹਾ ਦੁਬਾਰਾ ਫਿਰ ਘਟ ਜਾਣਾ ਉਹੀ।
ਦਿੱਲੀ ਆਏ ਤਾਂ ਭੱਜੇ ਗਏ ਆ।
ਹਾਂਜੀ, ਚਾਚਾ ਕੰਮ ਦਾ ਟਾਈਮ ਆ ਚਾਚੇ ਦੇ ਵੀ।
ਹੂੰ ਚੱਲ ਤਸਲੀ ਲਿਆ।
ਹਾਂਜੀ, ਚਲੋ ਲੱਗੀਏ।
ਲਓ ਜੀ, ਇੱਧਰ ਆ ਪਾਤਾ ਇੰਨਾ ਕੁ ਇਹਦਾ ਪਾਣੀ ਉਹ ਉੱਥੇ ਨੂੰ ਉਤਾਰਤਾ ਹੋਣਾ, ਐਨ ਵਧੀਆ ਬਣ ਗਿਆ। ਉਧਰ ਵੀ ਕੰਪਲੀਟ ਕਰਤਾ, ਗਾਡਰ ਐਨ ਭਰਤੇ।
ਹਾਂਜੀ,
ਇੰਨਾ ਕੁ ਬਚਿਆ, ਇਹ ਵੀ ਅਸੀਂ ਆਦੋਲੀ ਲਾ ਦੇਣਾ ਗਾ।
ਪੂਰੀ।
ਇਹਦਾ ਐਨ ਨਿਬੜ ਗਿਆ ਸਾਡਾ। ਹੁਣ ਹੁਣ ਕੱਲ੍ਹ ਨੂੰ ਅਸੀਂ ਕੱਟੀਆਂ ਬੰਨੂਗੇ ਹਨਾ,
ਹਾਂਜੀ, ਰਾਤੋਂ ਰਾਤ ਪੱਕ ਜੂਗਾ ਨਾਲੇ।
ਬੰਨੂਗੇ ਨਹੀਂ ਤਾਂ ਕੱਖ ਤਾਂ ਪਾ ਦੂੰਗੇ ਬਾਹਰ, ਕੱਖ ਤਾਂ ਖਾਈ ਜਾਊਗੀਆਂ।
ਹੂੰ ਹਾਂਜੀ,
ਉਹ ਉਹ ਵੀ ਵਧੀਆ ਬਣ ਗਿਆ ਹੁਣ, ਜਿੱਦਾਂ ਮਰਜ਼ੀ ਹੱਥ ਪੈਰ ਧੋਈ ਜਾ ਉੱਥੇ ਆਪਣਾ। ਹਾਂਜੀ, ਨੇਰੂ ਪਾਉਣਾ ਕੱਲ੍ਹ ਨੂੰ ਕਿ ਰਹਿਣ ਦੀ ਇਹਦੇ ਪਰ
ਰਹਿਣੇ ਦਿੰਦੇ ਆ ਜੀ, ਤਿਲਕਣ ਜੀ ਹੋਣੀ ਫਿਰ, ਤਿਲਕਣ ਜੀ ਹੋਣੀ।
ਹੈ? ਚੱਲ ਠੀਕ ਆ।
ਐਵੇਂ ਠੀਕ ਆ, ਵਧੀਆ ਲੱਗਦਾ ਐ
ਹੂੰ ਇੰਨੀ ਮਿੱਟੀ ਕੱਢ ਲਈ ਦੇਖ ਲੈ।
ਮਾੜੀ ਜੀ ਜਗ੍ਹਾ ਚੋਂ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।